ਹਾਂਜੀ ਪਿਆਰਿਓ, ਅੱਜ ਦੀ ਇਸ ਵੀਡੀਓ ਨੂੰ ਬਣਾਉਣ ਦਾ ਜਿਹੜਾ ਮਕਸਦ ਆ, ਉਹ ਇਹ ਆ ਕਿ ਮੇਰੇ ਕੋਲ ਕਿਸੇ ਨੇ ਨਾ ਇੱਕ ਕਲਿੱਪ ਭੇਜਿਆ। ਉਹਦੇ ਵਿੱਚ ਇੱਕ ਬਜ਼ੁਰਗ ਔਰਤ ਆ, ਉਹ ਮੇਰਾ ਖਿਆਲ ਸ਼ਾਇਦ ਗੁਰਦੁਆਰੇ ਲੰਗਰ ਖਾਣ ਗਈ ਆ ਔਰ ਆਪਣੇ ਆਪ ਨੂੰ ਕ੍ਰਿਸਚਨ ਦੱਸਦੀ ਹੈ। ਉੱਥੇ ਇੱਕ ਟੁਕਰ ਬੁੱਚ ਜਿਹਾ ਆਉਂਦਾ ਆ ਪੱਤਰਕਾਰ, ਪਤਾ ਨਹੀਂ ਕਿਹੜੇ ਮੂਰਖ ਨੇ ਇਹਨੂੰ ਪੱਤਰਕਾਰ ਬਣਾਇਆ ਔਰ ਪਤਾ ਨਹੀਂ ਇਹੋ ਜਿਹੇ ਲੋਕ ਕਿਉਂ ਸਿੱਖ ਕੌਮ 'ਚ ਆ ਕੇ ਸਿੱਖ ਕੌਮ ਦੇ ਸਿਰ ਨੂੰ ਨੀਵਾਂ ਦਿਖਾਉਣ ਦਾ ਯਤਨ ਕਰ ਰਹੇ ਆ। ਸਿੱਖ ਕੌਮ ਨੂੰ ਵੀ ਇਹੋ ਜਿਹੇ ਘਟੀਆ ਇਨਸਾਨਾਂ ਦੇ ਉੱਤੇ ਐਕਸ਼ਨ ਲੈਣ ਦੀ ਲੋੜ ਆ, ਕਿਉਂਕਿ ਇਹੋ ਜਿਹੇ ਘਟੀਆ ਲੋਕਾਂ ਦੀ ਵਜ੍ਹਾ ਕਰਕੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਿੱਖਾਂ ਦੀ ਜਿਹੜੀ ਇਮੇਜ ਆ, ਉਹ ਖਰਾਬ ਹੋ ਰਹੀ ਆ। ਇਸ ਲਈ ਅਗਰ ਅਸੀਂ ਚਾਹੁੰਦੇ ਹਾਂ ਕਿ ਭਾਈਚਾਰਕ ਸਾਂਝ ਬਣੀ ਰਵੇ, ਤੇ ਸਾਨੂੰ ਇਹੋ ਜਿਹਿਆਂ ਦਾ ਵਿਰੋਧ ਕਰਨ ਦੀ ਜਗ੍ਹਾ ਦੇ ਉੱਤੇ ਸਿੱਖ ਕੌਮ ਨੂੰ ਇਹੋ ਜਿਹੇ ਲੋਕਾਂ ਨੂੰ ਲੰਮੇ ਹੱਥੀਂ ਲੈਣਾ ਚਾਹੀਦਾ ਆ। ਬੜੀ ਬਦਤਮੀਜ਼ੀ ਦੇ ਨਾਲ ਉਹ ਬੰਦਾ ਪੇਸ਼ ਆਇਆ ਔਰ ਉਸ ਔਰਤ ਨੂੰ ਉਹ ਕਹਿੰਦਾ ਆ ਕਿ ਜਾਂਦੇ ਤੁਸੀਂ ਚਰਚ ਹੋ ਤੇ ਲੰਗਰ ਖਾਣ ਦੇ ਲਈ ਤੁਸੀਂ ਗੁਰਦੁਆਰੇ ਆ ਜਾਂਦੇ ਹੋ। ਤੁਸੀਂ ਕਿਉਂ ਗੁਰਦੁਆਰੇ ਦੀ ਪ੍ਰਥਾ ਐਸੀ ਬਣਾਈ ਆ ਕਿ ਕੋਈ ਵੀ ਕੌਮ ਦਾ ਬੰਦਾ ਆਵੇ ਤੇ ਉੱਥੇ ਲੰਗਰ ਖਾਵੇ? ਕੀ ਹੁਣ ਤੁਸੀਂ ਲੰਗਰ ਕੌਮਾਂ ਦੇਖ ਕੇ ਖਿਲਾਉਣਾ ਆ ਕਿ ਅਗਰ ਕੋਈ ਸਿੱਖ ਹੀ ਹੋਵੇਗਾ ਤੇ ਉਹੀ ਗੁਰਦੁਆਰੇ ਵਿੱਚ ਆ ਕੇ ਲੰਗਰ ਖਾ ਸਕਦਾ, ਦੂਜਾ ਨਹੀਂ ਖਾ ਸਕਦਾ? ਅਗਲੀ ਗੱਲ, ਉਹ ਜਿਹੜੀ ਔਰਤ ਕਹਿ ਰਹੀ ਹੈ ਆਪਣੇ ਆਪ ਨੂੰ ਕ੍ਰਿਸਚਨ, ਮੈਨੂੰ ਉੱਤੇ ਵੀ ਸ਼ਰਮ ਆਉਂਦੀ ਹੈ ਕਿ ਅਗਰ ਤੇ ਤੂੰ ਕ੍ਰਿਸਚਨ ਆ ਤੇ ਤੈਨੂੰ ਕੀ ਲੋੜ ਪਈ ਸੀਗੀ ਉੱਥੇ ਜਾ ਕੇ ਲੰਗਰ ਖਾਣ ਦੀ? ਐਸੀ ਕਿਹੜੀ ਤੇਰੇ ਤੇ ਮੁਸੀਬਤ ਆ ਗਈ ਸੀ? ਐਸੀ ਕਿਹੜੀ ਤੇਰੇ ਤੇ ਗਰੀਬੀ ਆ ਗਈ ਸੀਗੀ? ਜੇ ਤੂੰ ਪ੍ਰਭੂ ਦੇ ਲੜ ਲੱਗੀ ਆ ਤੇ ਤੈਨੂੰ ਪ੍ਰਭੂ ਦੇ ਉੱਤੇ ਭਰੋਸਾ ਹੋਣਾ ਚਾਹੀਦਾ। ਤੂੰ ਪ੍ਰਭੂ ਤੋਂ ਮੰਗ, ਪ੍ਰਭੂ ਤੇਰੀਆਂ ਲੋੜਾਂ ਨੂੰ ਪੂਰਾ ਕਰੇਗਾ। ਪ੍ਰਭੂ ਦੀ ਤਾਲੀਮ ਦੇ ਮੁਤਾਬਕ ਚੱਲ, ਤੈਨੂੰ ਕਿਸੇ ਦੂਜੀ ਥਾਂ ਦੇ ਉੱਤੇ ਜਾ ਕੇ ਖਾਣ ਦੀ ਲੋੜ ਨਹੀਂ ਪਵੇਗੀ। ਸੋ ਇਹ ਇਸ ਬੀਬੀ ਨੂੰ ਚਾਹੀਦਾ ਸੀਗਾ। ਦੂਸਰਾ, ਉਸ ਭਾਈ ਵੱਲ ਆਉਂਦੇ ਆ। ਉਹ ਭਾਈ ਕਹਿ ਰਿਹਾ ਆ ਬੀਬੀ ਨੂੰ ਵੀ, ਉਹ ਬੀਬੀ ਦੱਸ ਰਹੀ ਕਿ ਤੇ ਮੈਂ ਕੋਈ ਪ੍ਰੋਬਲਮ ਵਿੱਚ ਸੀਗੀ, ਬਿਮਾਰ ਠਮਾਰ ਸੀਗੀ ਤੇ ਇੱਥੇ ਆ ਕੇ ਕਹਿੰਦੀ ਮੈਂ ਗੁਰਦੁਆਰੇ 'ਚ ਆ ਕੇ ਠੀਕ ਹੋਈ ਹਾਂ। ਤੇ ਉੱਥੇ ਉਹ ਅੱਗੇ ਜਵਾਬ ਦੇ ਰਿਹਾ ਹੈ ਬੀਬੀ ਨੂੰ ਵੀ ਉੱਥੇ ਚਰਚ ਨਹੀਂ ਗਈ ਤੂੰ? ਉੱਥੇ ਉੱਥੇ ਫੂਕ ਫਾਕ ਮਰਵਾ ਲੈਣੀ ਸੀ। ਉੱਥੇ ਫੂਕਾਂ ਮਾਰਨ ਵਾਲੇ ਕਹਿੰਦਾ ਬਥੇਰੇ, ਉੱਥੇ ਬਥੇਰਾ ਪਖੰਡਵਾਦ ਕਰਦੇ ਆ। ਤੇ ਮੈਂ ਇਸ ਮੰਦ ਬੁੱਧੀ ਨੂੰ, ਇਹਨੂੰ ਸਿੱਖ ਨਹੀਂ ਮੈਂ ਕਹੂੰਗਾ, ਕਿਉਂਕਿ ਜੇ ਸਿੱਖ ਹੁੰਦਾ ਤੇ ਇਦਾਂ ਦੀ ਬਦਤਮੀਜ਼ੀ ਵਾਲੀ ਗੱਲ, ਇਦਾਂ ਦੀ ਬੇਹੁਦਾ ਗੱਲ ਕਰਨੀ ਨਹੀਂ ਸੀ ਇਹਨੇ। ਸੋ ਇਹੋ ਜਿਹੇ ਬੰਦੇ ਨੂੰ ਸਿੱਖ ਕਹਿ ਕੇ ਸਿੱਖ ਕੌਮ ਦੀ ਤੋਹੀਨ ਕਰਨ ਵਾਲੀ ਗੱਲ ਹੈ। ਸੋ ਇਸ ਮੂਰਖ ਬੰਦੇ ਨੂੰ ਮੈਂ ਇਹ ਦੱਸਣਾ ਚਾਹਾਂਗਾ ਕਿ ਤੂੰ ਕ੍ਰਿਸਚਨਾਂ ਦੇ ਵਿੱਚ ਤੈਨੂੰ ਪਖੰਡਵਾਦ ਨਜ਼ਰ ਆਉਂਦਾ, ਤੈਨੂੰ ਆਪਣੇ ਗੁਰਦੁਆਰਿਆਂ ਦਾ ਪਖੰਡ ਨਹੀਂ ਨਜ਼ਰ ਆਉਂਦਾ? ਤੈਨੂੰ ਉਹ ਗੁਰਦੁਆਰਾ ਨਜ਼ਰ ਨਹੀਂ ਆਉਂਦਾ ਜਿੱਥੇ ਪਾਥੀਆਂ ਚੜਾਉਂਦੇ ਆ?
ਔਰ ਪਾਥੀ ਪਤਾ ਕਿਸ ਚੀਜ਼ ਤੋਂ ਬਣਦੀ ਹੈ? ਇਹ ਜਿਹਾ ਬੰਦੇ ਦੀ ਗੰਦਗੀ ਜਿਹੜੀ ਪੇਟ ਤੋਂ ਬਾਹਰ ਹੁੰਦੀ ਹੈ, ਹੁਣ ਮੈਂ ਲਫ਼ਜ਼ ਨਹੀਂ ਕਹਿਣਾ ਚਾਹੁੰਦਾ, ਤੇ ਜਾਂ ਇੱਕ ਪਸ਼ੂ ਦੇ, ਤੇ ਉਹ ਗੰਦਗੀ ਜਿਹਨੂੰ ਪਾਥੀ ਕਿਹਾ ਜਾਂਦਾ, ਉਹ ਗੁਰਦੁਆਰੇ 'ਚ ਚੜਾਉਣ ਦੇ ਨਾਲ ਮੁੰਡੇ ਪੈਦਾ ਹੁੰਦੇ ਓ। ਇਹ ਪਾਥੀ 'ਚ ਐਸੀ ਕਿਹੜੀ ਕਰਾਮਾਤ ਆ ਵੀ ਜਿਹੜੀ ਮੁੰਡਾ ਪੈਦਾ ਕਰ ਦੂਗੀ? ਔਰ ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਦੀ ਤਾਲੀਮ ਦੇ ਵਿੱਚ ਕਿ ਐਸਾ ਕਰਨਾ ਚਾਹੀਦਾ ਹੈ ਜਾਂ ਬਾਣੀ ਐਸਾ ਕਰਨ ਦੀ ਇਜਾਜ਼ਤ ਦਿੰਦੀ ਹੈ? ਤੈਨੂੰ ਉਹ ਪਖੰਡ ਨਜ਼ਰ ਨਹੀਂ ਆਉਂਦਾ? ਇੱਕ ਗੰਦਗੀ ਨੂੰ ਚੜਾਓ ਜਾ ਕੇ ਗੁਰਦੁਆਰੇ ਤੇ ਬਦਲੇ ਦੇ ਵਿੱਚ ਮੁੰਡਾ ਮਿਲੇ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਪਖੰਡ ਨਜ਼ਰ ਆਉਂਦਾ? ਤੂੰ ਦੱਸ ਪਾਥੀ 'ਚ ਕਿਹੜੀ ਕਰਾਮਾਤ ਆ? ਉੱਥੇ ਜਾ ਕੇ ਤੂੰ ਮਾਈਕ ਲੈ ਕੇ ਕਿਸੇ ਦੇ ਮੂਹਰੇ ਕਿਉਂ ਨਹੀਂ ਹੋਇਆ ਵੀ ਹਾਂਜੀ ਦੱਸੋ ਜੀ, ਤੁਸੀਂ ਬਾਣੀ ਦੀ ਤੋਹੀਨ ਕਰ ਰਹੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕਰ ਰਹੇ ਹੋ, ਕਿਉਂਕਿ ਬਾਣੀ ਐਸੀ ਕੋਈ ਇਜਾਜ਼ਤ ਦਿੰਦੀ ਦਿੰਦੀ ਨਹੀਂ ਹੈ। ਔਰ ਜਿਹੜਾ ਫਿਰ ਸਿੱਖ ਹੋ ਕੇ ਬਾਣੀ ਦੇ ਲੜ ਲੱਗ ਗਿਆ, ਉਹਦੇ ਲਈ ਤੇ ਬਾਣੀ ਤੋਂ ਉੱਪਰ ਹੈ ਹੀ ਕੁਛ ਨਹੀਂ, ਕਿਉਂਕਿ ਗੁਰੂ ਤੁਸੀਂ ਕਹਿੰਦੇ ਹੋ ਨਾ ਕਿ ਗੁਰੂ ਹੁਕਮ ਦੇ ਕੇ ਗਿਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਦ ਕਿ ਤੁਹਾਡੇ ਆਪਣੇ ਲੋਕ ਇਹ ਤੇ ਡਿਬੇਟ ਕਰਦੇ ਆ ਵੀ ਗੁਰੂ ਨੇ ਕਿਹਾ ਨਹੀਂ, ਇਹ ਤੁਹਾਡਾ ਆਪਣਾ ਮਸਲਾ, ਉਹ ਚ ਅਸੀਂ ਨਹੀਂ ਬੋਲਣਾ। ਪਰ ਜਿਹੜੀ ਬੋਲਣ ਵਾਲੀ ਗੱਲ ਆ ਉਹ ਇਹ ਆ ਕਿ ਬਾਣੀ ਤੋਂ ਉੱਪਰ ਪਾਥੀ ਹੋ ਗਈ। ਜਵਾਬ ਦਿਓ, ਕੀ ਹੁਣ ਦੁਨੀਆ ਇਹ ਸਮਝੇ ਕਿ ਬਾਣੀ ਤੋਂ ਜ਼ਿਆਦੀ ਤਾਕਤ ਪਾਥੀ 'ਚ ਹੋ ਗਈ? ਤੇ ਇਹੋ ਜਿਹੇ ਬੰਦੇ ਦੇ ਖਿਲਾਫ ਸਿੱਖ ਕੌਮ ਨੂੰ ਐਕਸ਼ਨ ਲੈਣਾ ਚਾਹੀਦਾ ਆ, ਉਸ ਗੁਰਦੁਆਰੇ ਦੇ ਖਿਲਾਫ, ਉੱਥੇ ਦੇ ਪ੍ਰਬੰਧਕਾਂ ਦੇ ਖਿਲਾਫ, ਕਿ ਤੁਸੀਂ ਬਾਣੀ ਨੂੰ ਪਿੱਛੇ ਪਾ ਰਹੇ ਹੋ, ਤੁਸੀਂ ਬਾਣੀ ਦੀ ਤੋਹੀਨ ਕਰ ਰਹੇ ਹੋ। ਇਹ ਉਹਨਾਂ ਦੇ ਉੱਤੇ ਬੇਅਦਬੀ ਦਾ ਪਰਚਾ ਹੋਣਾ ਚਾਹੀਦਾ ਜਿਹੜੇ ਉੱਥੇ ਪਾਥੀ ਚੜਾਉਣ ਦੀ ਪਰਮਿਸ਼ਨ ਦੇ ਰਹੇ ਆ, ਉਹਨਾਂ ਉੱਤੇ ਬੇਅਦਬੀ ਦਾ ਪਰਚਾ ਦਰਜ ਹੋਣਾ ਚਾਹੀਦਾ। ਸੋਧੇ ਲਾਉਣ ਦੀ ਸਾਡੇ ਵਰਗਿਆਂ ਨੂੰ ਧਮਕੀਆਂ ਦੇਣ ਲੱਗ ਪੈਂਦੇ ਹੋ ਤੁਸੀਂ ਕਿ ਇਹੋ ਜਿਹੇ ਬੰਦੇ ਦਾ ਸੋਧਾ ਲਾਉਣਾ ਚਾਹੀਦਾ। ਸੋਧਾ ਉਹਨਾਂ ਦਾ ਲਾਓ ਜਿਹੜੇ ਤੁਹਾਡੇ ਆਪਣੇ ਧਰਮ 'ਚ ਹੁੰਦਿਆਂ ਹੋਇਆਂ ਧਰਮ ਦੀ ਤੋਹੀਨ ਕਰ ਰਹੇ ਆ, ਸੋਧਾ ਉਹਨਾਂ ਦਾ ਲਾਓ। ਸੋਧਾ ਗਰੀਬਾਂ ਦਾ ਲਾਉਣ ਲਈ ਨਾ ਫਟਾਫਟ ਚੱਕ ਲਿਆ ਕਰੋ ਹਥਿਆਰ। ਬੇਅਦਬੀਆਂ ਹੋਈਆਂ ਬੜੇ ਬੜੇ ਵੱਡੇ ਲੈਵਲ ਤੇ, ਬੜੇ ਬੜੇ ਵੱਡੇ ਲੈਵਲ ਦੇ ਲੋਕਾਂ ਨੇ ਕੀਤੀਆਂ, ਬੜੇ ਬੜੇ ਮੰਤਰੀਆਂ ਦੇ, ਮੁੱਖ ਮੰਤਰੀਆਂ ਤੱਕ ਦੇ, ਡਿਪਟੀ ਸੀਐਮਾਂ ਤੱਕ ਦੇ ਨਾਮ ਆਏ, ਉਹਨਾਂ ਦਾ ਸੋਧਾ ਨਹੀਂ ਲੱਗਿਆ ਤੁਹਾਡੇ ਕੋਲ ਕਿਸੇ ਕੋਲ ਵੀ। ਉਹਦਾ ਆਪਣੀ ਪ੍ਰਸ਼ੰਸਾ ਕਰਨੀ ਹੋਵੇ ਤੁਹਾਨੂੰ ਊਧਮ ਸਿੰਘ ਚੇਤੇ ਆ ਜਾਂਦਾ।
ਲਾਉਂਦੇ ਨਾ ਸੋਧਾ ਫਿਰ ਉਹਨਾਂ ਦਾ, ਜਿਹਨਾਂ ਦੀ ਪੂਰੀ ਫਾਈਲ ਤਿਆਰ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਦਿੱਤੀ ਸੀ, ਔਰ ਉਹ ਸੱਚ ਤੇ ਖੜਿਆ ਬੰਦਾ, ਬੇਸ਼ੱਕ ਸਿਰ ਤੇ ਪਗੜੀ ਨਹੀਂ ਸੀ ਬੰਨ੍ਹਦਾ, ਬੇਸ਼ੱਕ ਸਿਰੋਂ ਮੋਨਾ ਸੀ, ਉਹਨੇ ਉਹ ਕੰਮ ਕੀਤਾ ਜਿਹੜਾ ਇੱਕ ਸਿੱਖ ਨੂੰ ਕਰਨਾ ਚਾਹੀਦਾ ਸੀ। ਜਾਂਦੇ ਉੱਥੇ ਜਾ ਕੇ ਲਾਉਂਦੇ ਸੋਧਾ ਉਹਨਾਂ ਦਾ, ਪਤਾ ਲੱਗਦਾ ਵਾਕਿਆ ਵੀ ਅੱਜ ਵੀ ਸਿੰਘ ਉਦਾਂ ਦੇ ਕਲੇਜਾ ਰੱਖਦੇ ਆ। ਤੇ ਸੋਧੇ ਲਾਉਣ ਦੇ ਚੱਲ ਜਾਂਦੇ, ਕੋਈ ਭਈਆ ਫੜ ਕੇ ਸੋਧਾ ਲਾਤਾ, ਕੋਈ ਗਰੀਬ ਬੰਦਾ ਫੜ ਕੇ ਸੋਧਾ ਲਾਤਾ। ਇਹਨਾਂ ਦਾ ਕਿਉਂ ਨਹੀਂ ਲੱਗਾ? ਇਹਨਾਂ ਦਾ ਵੀ ਲਾਇਆ ਕਰੋ ਨਾ। ਤੇ ਪਖੰਡ ਦਿਸਦਾ ਇਹਨੂੰ, ਪਖੰਡ ਦਿਸਦਾ ਇਹਨੂੰ। ਮਸੀਹੀ ਲੋਕਾਂ ਦੇ ਵਿੱਚ ਵੀ ਫੂਕਾਂ ਮਾਰਦੇ ਆ। ਇਹਦੇ ਤੇ ਫੂਕ ਤੇਰੀ ਪਾਥੀ ਦੇ ਨਾਲੋਂ ਚੰਗੀ ਆ, ਤੇਰੀ ਪਾਥੀ ਦੇ ਨਾਲ ਫੂਕ ਚੰਗੀ, ਕਿਉਂਕਿ ਫੂਕ ਦੇ ਵਿੱਚ ਗੰਦਗੀ ਨਹੀਂ ਗੀ ਜਿਹੜੀ ਪਾਥੀ ਦੇ ਵਿੱਚ ਹੈ। ਤੇ ਪਾਥੀ ਚੜਾਓ, ਇਹਦਾ ਮਤਲਬ ਉਹ ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਇਹ ਦੱਸਣਾ ਚਾਹੁੰਦੀ ਆ, ਜਿੱਥੇ ਵੀ ਇਹ ਪਾਥੀਆਂ ਚੜ੍ਹਦੀਆਂ, ਵੀ ਪਾਥੀ ਜਿਹੜੀ ਆ ਉਹ ਬਾਣੀ ਦੇ ਨਾਲ ਉੱਪਰ ਹੋ ਗਈ ਤੇ ਸਿੱਧੀ ਸਿੱਧੀ ਬਾਣੀ ਦੀ ਤੋਹੀਨ ਆ। ਤੇ ਜਾਓ ਜਾ ਕੇ ਉਹ ਸਾਰੇ ਪ੍ਰਬੰਧਕ ਕਮੇਟੀ ਦਾ ਸੋਧਾ ਲਾਓ, ਪਤਾ ਲੱਗੇ ਨਾ ਤੁਸੀਂ ਸੱਚ ਦੇ ਉੱਤੇ ਖੜਦੇ ਹੋ ਕਿ ਸਿਰਫ ਦੂਜੀਆਂ ਕੌਮਾਂ ਨੂੰ ਡਰਾਉਣਾ ਤੁਹਾਡਾ ਕੰਮ ਹੈ, ਦੂਜੀਆਂ ਕੌਮਾਂ ਤੇ ਚੜ੍ਹਾਈ ਕਰਨਾ ਤੁਹਾਡਾ ਕੰਮ ਹੈ। ਆਪਣਿਆਂ ਵਿੱਚ ਪਖੰਡ ਪਹਿਲਾਂ ਦੇਖੋ, ਆਪਣਿਆਂ ਦਾ ਪਖੰਡ ਪੂਰਨ ਤੌਰ ਤੇ ਖਤਮ ਕਰੋ, ਫਿਰ ਸਾਡੇ ਵਾਲੇ ਪਾਸੇ ਸਾਨੂੰ ਕੋਈ ਗਮ ਨਹੀਂ, ਫਿਰ ਅਸੀਂ ਅਫਸੋਸ ਨਹੀਂ ਕਰਾਂਗੇ, ਫਿਰ ਅਸੀਂ ਵੀ ਤੁਹਾਡੇ ਨਾਲ ਖੜਾਂਗੇ ਤੇ ਜਿੱਥੇ ਜਿੱਥੇ ਵੀ ਸਾਡੇ ਵਿੱਚ ਵੀ ਪਖੰਡ ਆ ਅਸੀਂ ਉਹਦੀ ਮੁਖਾਲਫਤ ਕਰਾਂਗੇ। ਪਰ ਕਹਿੰਦੇ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ, ਪਹਿਲਾਂ ਆਪਣਾ ਪਖੰਡ ਖਤਮ ਕਰੋ ਨਾ। ਇਹ ਇੱਕ ਪਖੰਡ ਦੱਸਿਆ। ਹੁਣ ਇਸ ਮੈਂ ਭਾਈ ਨੂੰ ਪੁੱਛਣਾ ਚਾਹੁੰਦਾ ਹਾਂ, ਬਾਬਾ ਕਾਹਨ ਦਾਸ ਦੇ ਜਾ ਨਾ ਉੱਥੇ ਪਖੰਡ ਖਤਮ ਕਰ। ਗੁਰਦੁਆਰਾ ਕਹਿੰਦੇ ਆ ਉਹਨੂੰ ਜਿੱਥੇ ਸ਼ਰਾਬ ਚੜ੍ਹਦੀ ਹੈ। ਤੇ ਇੱਕ ਅੰਮ੍ਰਿਤਧਾਰੀ ਦੇ ਬਾਰੇ ਸੁਣਦੇ ਵੀ ਕਹਿੰਦੇ ਉਹ ਸ਼ਰਾਬ ਨਹੀਂ ਪੀਂਦਾ, ਉਹਦੇ ਲਈ ਮਨਾਹੀ ਹੈ। ਵੈਸੇ ਤੇ ਜਿਹੜਾ ਸਿੱਖ ਕਹਾਵੇ ਉਹਦੇ ਲਈ ਮਨਾਹੀ ਹੋਣੀ ਚਾਹੀਦੀ। ਤੇ ਹੁਣ ਦੱਸੋ, ਤੁਹਾਡੀ ਅਣਖ, ਤੁਹਾਡੀ ਉਹ ਤੜੀ, ਤੁਹਾਡੀ ਉਹ ਆਕੜ, ਤੁਹਾਡਾ ਉਹ ਸੋਧਾ ਲਾਉਣ ਵਾਲਾ ਪੰਨ, ਜਿਹੜਾ ਸੋਧਾਪਨ, ਉਹ ਕਿੱਥੇ ਆ? ਅੱਜ ਤੱਕ ਕਿਸੇ ਵੀ ਕਮੇਟੀ ਨੇ, ਕਿਸੇ ਵੀ ਸਿੱਖ ਆਰਗੇਨਾਈਜੇਸ਼ਨ ਨੇ ਉਸ ਗੁਰਦੁਆਰੇ ਦੇ ਖਿਲਾਫ ਐਕਸ਼ਨ ਲਿਆ ਜਿੱਥੇ ਇਹ ਸਭ ਕੁਝ ਹੁੰਦਾ? ਕਦੇ ਵੀ ਨਹੀਂ। ਸ਼ਰਾਬ ਚੜਾਉਣ ਦੇ ਨਾਲ ਕਿਹੜੇ ਮਸਲੇ ਹੱਲ ਹੋ ਸਕਦੇ ਜੀ? ਸ਼ਰਾਬ ਨੂੰ ਤੇ ਹਰ ਮਜ਼ਹਬ, ਹਰ ਧਰਮ ਦੇ ਵਿੱਚ ਮਨਾ ਕੀਤਾ ਗਿਆ, ਕਿਉਂਕਿ ਇਹ ਬੰਦੇ ਦੀ ਮੱਤ ਮਾਰ ਦਿੰਦੀ ਹੈ। ਇਹ ਇਹਨੂੰ ਪੀਣਾ ਪਾਪ ਨਹੀਂ, ਇਹਨੂੰ ਪੀ ਕੇ ਹਮੇਸ਼ਾ ਪਾਪ ਕੀਤਾ ਲੋਕਾਂ ਨੇ, ਇਸ ਲਈ ਇਹਨੂੰ ਮਨਾ ਕੀਤਾ ਜਾਂਦਾ ਕਿ ਇਹ ਨਾ ਪੀਤੀ ਜਾਵੇ ਕਿਉਂਕਿ ਪਾਪ ਹੁੰਦਾ ਹੈ।
ਤੇ ਇੱਕ ਐਸੀ ਜਗ੍ਹਾ ਜਿੱਥੇ ਚੜ੍ਹਾਈ ਸ਼ਰਾਬ ਜਾਂਦੀ ਆ, ਸ਼ਰਾਬ ਚੜਾਉਣ ਦਾ ਮਤਲਬ ਬੰਦਾ ਸ਼ਰਾਬ ਪੀਊਗਾ, ਤੇ ਅਸੀਂ ਉਹ ਉੱਥੇ ਉਹ ਚੜ੍ਹਾ ਕੇ ਇਹ ਚੀਜ਼ ਨੂੰ ਪਰਮਿਸ਼ਨ ਦੇ ਰਹੇ ਆ ਕਿ ਹਾਂਜੀ ਇੱਥੇ ਆਓ, ਸ਼ਰਾਬ ਪੀਓ, ਜਿਹੜੀ ਸ਼ਰਾਬ ਮੱਤ ਮਾਰਦੀ ਆ, ਤੇ ਫਿਰ ਉਹ ਤੁਹਾਡੀ ਜਦੋਂ ਮੱਤ ਮਰੇ ਤੇ ਫਿਰ ਤੁਸੀਂ ਗੁਨਾਹ ਕਰੋ। ਇਹ ਤੁਹਾਨੂੰ ਪਖੰਡ ਨਜ਼ਰ ਨਹੀਂ ਆਇਆ? ਤੇ ਜਾਓ ਜਾ ਕੇ ਪਹਿਲਾਂ ਉਹਦਾ ਪਖੰਡ ਬੰਦ ਕਰੋ। ਇੱਧਰ ਆ ਜਾਓ, ਜਹਾਜ਼ ਚੜ੍ਹਦੇ ਆ ਗੁਰਦੁਆਰੇ, ਤੇ ਜਹਾਜ਼ ਕਾਹਦੇ ਲਈ ਚੜਾਉਂਦੇ ਆ? ਜਹਾਜ਼ ਉੱਥੇ ਇਸ ਕਰਕੇ ਚੜਾਉਣ ਡਏ ਆ ਵੀ ਸਾਨੂੰ ਵਾਹਿਗੁਰੂ ਕਿਤੇ ਜਹਾਜ਼ ਵਿੱਚ ਬਿਠਾ ਦੇਵੇ। ਇਹ ਤੁਹਾਨੂੰ ਪਖੰਡ ਨਜ਼ਰ ਨਹੀਂ ਆਇਆ? ਉੱਥੇ ਪਖੰਡ ਨਹੀਂ? ਇਹ ਕਿਹੜੀ ਤਲੀਮ ਆ? ਕਿੱਥੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ? ਬਾਣੀ ਦੇ ਉੱਤੇ ਯਕੀਨ ਕਰੋ। ਬਾਣੀ ਨੂੰ ਦੱਸਣ ਵਾਲੇ ਦੱਸਦੇ ਆ, ਤੇਰਾ ਭਾਣਾ ਮੀਠਾ ਲਾਗੇ, ਜਿੱਦਾਂ ਦਾ ਮਰਜ਼ੀ ਰੱਖੇ ਉਹ, ਉਹਦੀ ਮਰਜ਼ੀ ਜਹਾਜ਼ 'ਚ ਬਿਠਾਉਣਾ ਬਿਠਾਵੇ, ਉਹਦੀ ਮਰਜ਼ੀ ਨਹੀਂ ਬਿਠਾਉਣਾ ਨਹੀਂ, ਉਹ ਸੁੱਖ 'ਚ ਰੱਖੇ, ਉਹ ਦੁੱਖ 'ਚ ਰੱਖੇ। ਤੇ ਉੱਥੇ ਜਾ ਕੇ ਦੱਸੋ ਨਾ ਵੀ ਬਾਣੀ ਨਾਲ ਜੋੜੋ ਲੋਕਾਂ ਨੂੰ, ਬਾਣੀ ਦੇ ਨਾਲ ਲੋਕਾਂ ਨੂੰ ਜੋੜੋ, ਜਹਾਜ਼ਾਂ ਦੇ ਨਾਲ ਨਹੀਂ। ਤੇ ਉੱਥੇ ਜਹਾਜ਼ ਚੜ੍ਹਦੇ ਪਏ ਆ, ਉੱਥੇ ਨਹੀਂ ਪਖੰਡ ਨਜ਼ਰ ਆਉਂਦਾ? ਉਹ ਵੀ ਤਾਂ ਪਖੰਡ ਆ ਨਾ। ਉਹ ਦੂਸਰੇ ਪਾਸੇ ਚੱਲ ਜਾਓ, ਉੱਥੇ ਬੱਕਰਾ ਵੱਧ ਕਰਕੇ ਤੇ ਉਹਦਾ ਲਹੂ ਛਿੜਕਿਆ ਜਾਂਦਾ। ਕੀ ਬਾਣੀ ਇਸ ਚੀਜ਼ ਦੀ ਇਜਾਜ਼ਤ ਦਿੰਦੀ ਹੈ? ਤੇ ਗੱਲ ਗੱਲ ਦੇ ਉੱਤੇ ਦੂਸਰੀਆਂ ਕੌਮਾਂ ਦੇ ਲੋਕਾਂ ਦਾ ਸੋਧਾ ਲਾਉਣ ਵਾਲਿਓ, ਉੱਥੇ ਕਿਉਂ ਨਹੀਂ ਜਾਂਦੇ? ਉੱਥੇ ਕਿਉਂ ਨਹੀਂ ਜਾ ਕੇ ਕਹਿੰਦੇ ਵੀ ਨਹੀਂ ਵੀ ਬਾਣੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦੀ, ਇਸ ਤਰ੍ਹਾਂ ਕਰਨ ਦੀ ਇਜਾਜ਼ਤ ਨਹੀਂ ਦਿੰਦੀ? ਉਹ ਬੱਕਰਿਆਂ ਦਾ ਲਹੂ ਕੀ ਗੁਰੂਆਂ ਦੇ ਲਹੂ ਤੋਂ ਉੱਤਮ ਹੋ ਗਿਆ? ਜਿਹੜਾ ਨੇ ਸ਼ਹੀਦੀਆਂ ਦਿੱਤੀਆਂ, ਕੀ ਉਹ ਬੱਕਰਿਆਂ ਦਾ ਲਹੂ ਉਹ ਤੋਂ ਜ਼ਿਆਦੀ ਤਾਕਤ ਰੱਖਦਾ ਹੈ? ਕੀ ਗੁਰੂਆਂ ਦਾ ਲਹੂ ਕਾਫੀ ਨਹੀਂ ਸੀ? ਤੇ ਜਾ ਕੇ ਸਵਾਲ ਕਰੋ। ਅਸੀਂ ਸਵਾਲ ਕਰਦੇ ਨਾ ਕਿ ਪ੍ਰਭੂ ਯਿਸੂ ਮਸੀਹ ਨੇ ਆਪਣਾ ਲਹੂ ਪੂਰੀ ਮਨੁੱਖ ਜਾਤੀ ਲਈ ਵਹਾਇਆ, ਇਸ ਲਈ ਹੁਣ ਬੱਕਰਿਆਂ ਬੁੱਕਰਿਆਂ ਦੀ ਕੁਰਬਾਨੀ ਦੀ ਲੋੜ ਨਹੀਂ ਹੈ, ਇੱਕੋ ਹੀ ਹੋ ਗਿਆ ਕੁਰਬਾਨ ਪੂਰੀ ਦੁਨੀਆ ਦੇ ਲਈ। ਤੇ ਤੁਸੀਂ ਦੱਸੋ ਨਾ, ਉਹ ਤੇ ਤੁਹਾਡੀ ਆਪਣੀ ਕੌਮ ਦਾ ਮਸਲਾ ਆ, ਤੇ ਕੌਮ ਦੇ ਵਿੱਚ ਕੌਮ ਦੇ ਕਹਾਉਂਦੇ ਹੋਏ ਲੋਕ ਆਹ ਕੰਮ ਕਰਨ ਡਏ ਆ, ਜਾ ਕੇ ਦੱਸੋ ਉਹਨਾਂ ਨੂੰ।
ਤੇ ਜਦੋਂ ਇਹ ਸਾਰੇ ਪਖੰਡ ਤੁਸੀਂ ਬੰਦ ਕਰਾ ਲਓਗੇ, ਉਦੋਂ ਸਾਡੇ ਵਾਲੇ ਪਾਸੇ ਆਇਓ, ਉਦੋਂ ਸਾਨੂੰ ਦੱਸਿਓ ਵੀ ਸਾਡੇ 'ਚ ਕਿੱਥੇ ਕਿੱਥੇ ਪਖੰਡ ਹੁੰਦਾ ਤੇ ਉਹਨੂੰ ਸਾਬਤ ਕਰਿਓ। ਸਿਰਫ ਕਹਿ ਦੇਣਾ ਕਿ ਪਖੰਡ ਆ, ਇਦਾਂ ਨਹੀਂ ਹੁੰਦਾ। ਜੇ ਕੋਈ ਪਖੰਡ ਹੈਗਾ, ਉਹਨੂੰ ਸਿੱਧ ਕਰਨਾ ਪੈਂਦਾ। ਤੁਸੀਂ ਕਹਿੰਦੇ ਸਰਕਾਰ, ਪੰਜਾਬ ਸਰਕਾਰ ਸੁਣਦੀ ਨਹੀਂ, ਕੱਲ੍ਹ ਹੀ ਸੁਣੇ, ਇਹਦਾ ਮਤਲਬ ਤੁਹਾਡੇ ਦਬਾਅ ਹੇਠ ਆ ਕੇ ਤੇ ਉਹ ਕ੍ਰਿਸਚਨਾਂ ਦੇ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦੇਣ, ਕ੍ਰਿਸਚਨਾਂ ਤੇ ਪਰਚੇ ਸ਼ੁਰੂ ਕਰ ਦੇਣ ਵੀ ਤੁਸੀਂ ਕਹਿ ਦਿੱਤਾ ਵੀ ਪਖੰਡ ਕਰਦੇ ਆ। ਪਖੰਡ ਨੂੰ ਸਿੱਧ ਤੇ ਕਰੋ ਨਾ। ਤੁਸੀਂ ਕਹਿੰਦੇ ਹੋ ਇਹ ਝੂਠੀਆਂ ਗਵਾਹੀਆਂ ਦਿੰਦੇ ਆ, ਪਖੰਡ ਕਰਦੇ ਆ, ਤੇ ਝੂਠੀ ਗਵਾਹੀ ਸਿੱਧ ਕਰੋ। ਝੂਠੀ ਗਵਾਹੀ ਨੂੰ ਸਿੱਧ ਕਰੋ, ਸਾਬਤ ਕਰੋ ਕਿ ਝੂਠੀ ਗਵਾਹੀ ਹੈ। ਜਾ ਕੇ ਪਤਾ ਲਵਾਓ ਜਿਹੜਾ ਗਵਾਹੀ ਦੇ ਕੇ ਗਿਆ ਆ ਕਿ ਕੀ ਇਹਦੀ ਗਵਾਹੀ ਝੂਠੀ ਹੈ, ਪਖੰਡ ਇਹਨੇ ਕੀਤਾ ਹੈ, ਤੇ ਸਾਬਤ ਕਰੋ। ਤੁਸੀਂ ਕਹਿ ਦਿੰਦੇ ਉਦਾਂ ਹੀ ਲੂਲੇ ਲੰਗੜਿਆਂ ਲੈ ਆਉਂਦੇ ਆ ਤੇ ਉਹਨਾਂ ਨੂੰ ਉੱਥੇ ਤੁਰ ਕੇ ਦਿਖਾ ਦਿੰਦੇ ਆ, ਤੇ ਉਹ ਜਿਹੜਾ ਲੂਲਾ ਲੰਗੜਾ ਤੁਰ ਕੇ ਗਿਆ ਨਾ, ਉਹਦੇ ਪਿੰਡ ਜਾਓ, ਜਾ ਕੇ ਪੁੱਛੋ ਇਹ ਵਾਕਿਆ ਲੂਲਾ ਲੰਗੜਾ ਸੀ, ਕਿੰਨੀ ਦੇਰ ਤੋਂ ਸੀ। ਅਗਰ ਕੋਈ ਕਹਿੰਦਾ ਕੈਂਸਰ ਦਾ ਮਰੀਜ਼ ਮੈਂ ਮੈਂ ਕੈਂਸਰ ਤੋਂ ਠੀਕ ਹੋਇਆ, ਤੇ ਪਖੰਡ ਤੇ ਤਾਂ ਸਿੱਧ ਹੋਊਗਾ ਨਾ ਵੀ ਉਹ ਜਿਹੜਾ ਕਹਿ ਗਿਆ ਮੈਂ ਕੈਂਸਰ ਤੋਂ ਠੀਕ ਹੋਇਆ, ਉਹ ਜਿਹੜਾ ਕਹਿ ਗਿਆ ਮੇਰੀ ਸ਼ੂਗਰ ਦੀ ਬਿਮਾਰੀ ਠੀਕ ਹੋਈ, ਉਹ ਜਿਹੜਾ ਕਹਿ ਗਿਆ ਕਿ ਮੈਨੂੰ ਆਹ ਭਿਅੰਕਰ ਬਿਮਾਰੀ ਸੀ ਮੇਰੀ ਠੀਕ ਹੋਈ ਆ, ਤੇ ਉੱਥੇ ਜਾਓ, ਉਹਦੇ ਪਿੰਡ ਜਾਓ, ਉਸ ਹਸਪੀਟਲ ਵਿੱਚ ਜਾਓ, ਉਸ ਡਾਕਟਰ ਦੇ ਕੋਲ ਜਾਓ, ਉੱਥੋਂ ਤਸਦੀਕ ਕਰੋ ਇਹ ਬੰਦਾ ਸਟੇਜ ਦੇ ਉੱਤੇ, ਕ੍ਰਿਸਚਨ ਸਟੇਜ ਦੇ ਉੱਤੇ ਚੜ੍ਹ ਕੇ ਗਵਾਹੀ ਦੇ ਕੇ ਆਇਆ ਮੈਨੂੰ ਕੈਂਸਰ ਸੀ, ਤੇ ਕੀ ਵਾਕਿਆ ਹੀ ਉਹਦਾ ਰਿਕਾਰਡ ਬੋਲਦਾ ਹਸਪੀਟਲ ਦਾ ਵੀ ਉਹ ਵਾਕਿਆ ਇਸ ਚੀਜ਼ ਦੇ ਉੱਤੇ ਉਹਦਾ ਇਲਾਜ ਚੱਲਿਆ ਸੀ, ਤੇ ਤਸਦੀਕ ਕਰ ਸਕਦੇ ਹੋ। ਕਿਉਂਕਿ ਇਕੱਲਾ ਤੁਸੀਂ ਇਹ ਕਹਿ ਸਕਦੇ ਹੋ ਚਲੋ ਹਸਪੀਟਲ ਨੂੰ ਬੰਦਾ ਖਰੀਦ ਲਊਗਾ, ਉਹਨਾਂ ਨੂੰ ਕਹਿ ਦੂਗਾ ਜੇ ਕੋਈ ਆਵੇ ਤੇ ਕਰ ਦਿਓ। ਉੱਥੇ ਬੜੀਆਂ ਜਾਂਚਾਂ ਹੁੰਦੀਆਂ, ਸਰਕਾਰ ਨੂੰ ਕਹੋ ਇਹਦੀ ਜਾਂਚ ਕਰੋ ਜੇ ਤੁਹਾਡੇ ਕੋਲ ਨਹੀਂ ਹੁੰਦੀ ਤੇ। ਉੱਥੇ ਬੜੀ ਜਾਂਚ ਦੇ ਬੜੇ ਸਿਸਟਮ ਆ। ਅਗਰ ਉਹ ਉੱਥੇ ਗਿਆ ਆ ਤੇ ਉਹ ਉਸ ਹਸਪੀਟਲ 'ਚ ਐਡਮਿਟ ਹੋਇਆ ਹੋਊਗਾ, ਉਹਦੀਆਂ ਦਵਾਈਆਂ ਦੀਆਂ ਪਰਚੀਆਂ ਹਸਪੀਟਲ ਵੱਲੋਂ ਦਿੱਤੀਆਂ ਗਈਆਂ ਹੋਣਗੀਆਂ, ਉਹਦੀਆਂ ਦਵਾਈਆਂ ਦੇ ਬਿੱਲ ਬਣੇ ਹੋਣਗੇ, ਹਸਪੀਟਲ ਦਾ ਬਿੱਲ ਬਣਿਆ ਹੋਊਗਾ, ਉੱਥੇ ਦੇ ਡਾਕਟਰ, ਨਰਸਾਂ, ਕਈ ਤਰ੍ਹਾਂ ਦਾ ਸਟਾਫ, ਉੱਥੇ ਦੇ ਸੀਸੀਟੀਵੀ ਕੈਮਰੇ। ਇੱਕ ਚੀਜ਼ ਥੋੜ੍ਹੀ ਆ। ਤੇ ਚੈਲੰਜ ਦਿੰਦੇ ਨਾ, ਤੁਸੀਂ ਕਹਿੰਦੇ ਹੋ ਪਖੰਡ ਕਰਦੇ ਆ, ਤੇ ਇਸ ਚੈਲੰਜ ਨੂੰ ਅਸੀਂ ਕਬੂਲ ਕਰਦੇ ਆ, ਤੁਸੀਂ ਇਹਨੂੰ ਸਿੱਧ ਕਰੋ, ਸਿੱਧ ਕਰੋ, ਫਿਰ ਸਰਕਾਰ ਨੂੰ ਕਹੋ ਕਿ ਹਾਂਜੀ ਇਹਨਾਂ ਦੇ ਖਿਲਾਫ ਐਕਸ਼ਨ ਲਵੇ। ਤੇ ਗੁੰਡਾਗਰਦੀ ਨਾਲ ਥੋੜ੍ਹੀ ਵੀ ਸਰਕਾਰ ਦੇ ਉੱਤੇ ਤੁਸੀਂ ਪ੍ਰੈਸ਼ਰ ਪਾਉਣੀ, ਇਹਨਾਂ ਦੇ ਐਕਸ਼ਨ ਲਓ, ਨਹੀਂ ਜੀ ਇਹਨਾਂ ਦੇ ਐਕਸ਼ਨ ਲਓ, ਇਹ ਪਖੰਡ ਕਰਦੇ, ਪਖੰਡ ਨੂੰ ਸਿੱਧ ਕਰੋ। ਤੇ ਇਹੋ ਜਿਹਾ ਬੰਦਾ ਜਿਹੜਾ ਕਹਿ ਰਿਹਾ ਵੀ ਚਰਚ ਜਾ ਕੇ ਫੂਕ ਮਰਵਾ ਲੈਣੀ ਸੀਗੀ, ਤੂੰ ਗੁਰਦੁਆਰੇ ਜਾ ਕੇ ਪਾਥੀ ਚੜਾ ਦੇਣੀ ਸੀ, ਤੂੰ ਉੱਥੇ ਸ਼ਰਾਬ ਚੜਾਉਣੀ ਸੀ, ਤੂੰ ਉੱਥੇ ਜਾ ਕੇ ਜਹਾਜ਼ ਚੜਾਉਂਦਾ, ਕੋਈ ਸ਼ਰਮ ਨੂੰ ਹੱਥ ਮਾਰ। ਤੇਰੇ ਵਰਗੇ ਨਲਾਇਕ ਬੰਦਿਆਂ ਦੀ ਵਜ੍ਹਾ ਕਰਕੇ, ਤੁਸੀਂ ਤਾਂ ਆਪਣਾ ਨਾਮ ਬਣਾਉਣ ਦਾ ਕਰਕੇ ਇਹ ਇਦਾਂ ਦੀਆਂ ਘਟੀਆ ਹਰਕਤਾਂ ਜਾਂ ਘਟੀਆ ਬਿਆਨ ਦਿੰਦੇ ਹੋ। ਤੇਰੇ ਵਰਗੇ ਬੰਦਿਆਂ ਦੀ ਵਜ੍ਹਾ ਕਰਕੇ ਕੱਲ੍ਹ ਨੂੰ ਕ੍ਰਿਸਚਨ ਸਮਾਜ ਦਾ ਤੇ ਸਿੱਖ ਸਮਾਜ ਦਾ ਆਪਸ ਵਿੱਚ ਝਗੜਾ ਬਣ ਸਕਦਾ। ਆਪਣੀਆਂ ਰੋਟੀਆਂ ਸੇਕਣ ਦੇ ਲਈ, ਆਪਣੇ ਬੈਨੀਫਿਟ ਲੈਣ ਦੇ ਲਈ, ਆਪਣੇ ਆਪ ਨੂੰ ਕੌਮ ਦਾ ਹੀਰਾ ਹੀਰੋ ਬਣਾ ਕੇ ਤੇ ਗਾਂਹ ਅੱਗੇ ਐਮਐਲਏ ਐਮਪੀ ਦੇ ਟਿਕਟਾਂ ਲੈਣ ਦੇ ਲਈ ਤੁਸੀਂ ਕੌਮ ਨੂੰ ਭੜਕਾਉਂਦੇ ਹੋ। ਕੌਮ ਦਾ ਤੁਸੀਂ ਜਲੂਸ ਕੱਢ ਰਹੇ ਹੋ ਇੰਟਰਨੈਸ਼ਨਲ ਲੈਵਲ ਦੇ ਉੱਤੇ, ਔਰ ਇਹਦਾ ਕੱਲ੍ਹ ਨੂੰ ਖਮਿਆਜਾ ਬੇਕਸੂਰ ਲੋਕਾਂ ਨੂੰ ਭੁਗਤਣਾ ਪੈ ਸਕਦਾ। ਤੁਸੀਂ ਬਿਆਨ ਦੇਣ ਲੱਗੇ ਛੱਤੀ ਸੌ ਵਾਰੀ ਪਹਿਲਾਂ ਸੋਚੋ। ਔਰ ਮੈਂ ਤੇ ਸਿੱਖ ਕੌਮ ਨੂੰ ਬੇਨਤੀ ਕਰਾਂਗਾ, ਇਹੋ ਜਿਹੇ ਘਟੀਆ ਲੋਕਾਂ ਦੇ ਖਿਲਾਫ ਐਕਸ਼ਨ ਤੁਸੀਂ ਲਓ, ਕਿਉਂਕਿ ਤੁਸੀਂ ਦੇਖ ਰਹੇ ਹੋ ਵਰਲਡ ਵਾਈਡ ਐਸਾ ਮਾਹੌਲ ਬਣਦਾ, ਅਸੀਂ ਉਹ 'ਚ ਖੁਸ਼ ਨਹੀਂ ਆ। ਜੇ ਤੁਸੀਂ ਕਹੋਗੇ ਨਿਊਜ਼ੀਲੈਂਡ 'ਚ ਰੋਕਤਾ ਤੇ ਕ੍ਰਿਸਚਨ ਬੜੇ ਖੁਸ਼, ਮੈਂ ਤੇ ਨਹੀਂ ਖੁਸ਼, ਬਾਕੀ ਮੈਨੂੰ ਬਾਕੀ ਲੋਕਾਂ ਦਾ ਪਤਾ ਨਹੀਂ, ਮੈਂ ਤੇ ਉਹਨੂੰ ਇੱਕ ਬੜੀ ਮੰਦਭਾਗੀ ਘਟਨਾ ਕਹਿਣਾ, ਕਿਉਂਕਿ ਜਦੋਂ ਇਦਾਂ ਦੇ ਸਿਸਟਮ ਹੋਣਗੇ, ਇਹ ਸਿਸਟਮਾਂ ਨੂੰ ਫਿਰ ਦੂਜੇ ਲੋਕ ਵਧਾ ਚੜਾ ਕੇ ਦੱਸਦੇ ਆ, ਤੇ ਫਿਰ ਉਹ ਹਾਲ ਹੋਣਾ ਜਿੱਦਾਂ ਇੰਡੀਆ ਪਾਕਿਸਤਾਨ ਬਣਿਆ ਸੀਗਾ। ਉਧਰ ਭੱਜ ਕੇ ਜਾਂਦੇ ਸੀ ਜੀ, ਉੱਥੇ ਜੀ ਬੜਾ ਮੁਸਲਮਾਨਾਂ ਦੇ ਨਾਲ ਤਸ਼ੱਦਦ ਹੋ ਰਿਹਾ ਜੀ, ਤੇ ਤਸ਼ੱਦਦ ਹੋਣ ਡਿਆ ਸੀ ਇੱਧਰ, ਤੇ ਉੱਥੇ ਦੇ ਮੁਸਲਮਾਨ ਬੇਕਸੂਰ ਉੱਦਾਂ ਹੀ ਮਾਰੇ ਗਏ। ਉਧਰ ਉਧਰੋਂ ਭੱਜ ਕੇ ਆਏ ਹਿੰਦੂ, ਇੱਧਰ ਬੜਾ ਹੋ ਰਿਹਾ ਜੀ, ਇੱਧਰ ਮਤਲਬ ਇੱਧਰ ਇੰਡੀਆ ਵਾਲੇ ਮੁਸਲਮਾਨ ਮਾਰ ਦਿੱਤੇ, ਉੱਧਰ ਦੇ ਹਿੰਦੂ ਮਾਰ ਦਿੱਤੇ। ਹਿੰਦੂ ਕਹਿੰਦੇ ਸੀ ਉੱਧਰ ਬੜਾ ਜ਼ੁਲਮ ਹੋ ਰਿਹਾ, ਮੁਸਲਮਾਨ ਕਹਿੰਦੇ ਸੀ ਇੱਧਰ ਬੜਾ ਜ਼ੁਲਮ ਹੋ ਰਿਹਾ। ਤੇ ਇਦਾਂ ਦੇ ਸਿਸਟਮ ਦੇ ਵਿੱਚ ਮਾਰੇ ਕੌਣ ਗਏ? ਜਿਨ੍ਹਾਂ ਨੇ ਜ਼ੁਲਮ ਕੀਤਾ ਉਹ ਆਜ਼ਾਦ ਘੁੰਮਦੇ ਰਹੇ, ਜਿਨ੍ਹਾਂ ਨੇ ਵਿਚਾਰਿਆਂ ਨੇ ਕਿਸੇ ਨੂੰ ਫਿੱਟੇ ਮੂੰਹ ਤੱਕ ਨਹੀਂ ਕਿਹਾ, ਉਹ ਮਾਰੇ ਗਏ। ਤੇ ਇਦਾਂ ਦੇ ਘਟੀਆ ਬੰਦਿਆਂ ਜਿੱਦਾਂ ਦਾ ਵਿੱਚ ਇੱਕ ਆਇਆ ਹੋਇਆ ਦੁਆਬੀ, ਭਗਤ ਸਿੰਘ ਦੁਆਬੀ, ਨਾਂ ਕਿੰਨਾ ਸੋਹਣਾ ਭਗਤ ਸਿੰਘ, ਪਰ ਉਹ ਨਾਂ ਦੇ ਉੱਤੇ ਲਾਹਨਤ ਬਣਿਆ ਹੋਇਆ ਬੰਦਾ। ਇਹ ਬੰਦੇ ਦਾ ਹਰ ਉਪਰਾਲਾ ਕਿਸੇ ਨਾ ਕਿਸੇ ਤਰ੍ਹਾਂ ਕ੍ਰਿਸਚਨਾਂ ਨੂੰ ਤੇ ਸਿੱਖਾਂ ਨੂੰ ਲੜਾਇਆ ਜਾਵੇ। ਸੋ ਸਿੱਖ ਕੌਮ ਨੂੰ ਮੈਂ ਬੇਨਤੀ ਕਰਦਾ, ਇਹੋ ਜਿਹੇ ਲੋਕਾਂ ਦੇ ਉੱਤੇ ਨੱਥ ਪਾਓ ਆਪ, ਔਰ ਅਗਰ ਕੋਈ ਲੱਗਦਾ ਪਖੰਡ ਉਹਦੀ ਜਾਂਚ ਕਰਵਾਓ, ਜਾਂਚ ਵਿੱਚ ਸਾਬਤ ਕਰੋ ਕਿ ਆਹ ਜਿਹੜਾ ਦੋਸ਼ ਲੱਗ ਰਿਹਾ ਆ ਇਹ ਵਾਜਬ ਆ, ਤੇ ਉਸ ਬੰਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਅਸੀਂ ਕਹਿੰਦੇ ਆ ਅਗਰ ਮਸੀਹਤ ਦੇ ਵਿੱਚ ਕੋਈ ਬੰਦਾ ਪਖੰਡ ਕਰ ਰਿਹਾ ਆ, ਅਗਰ ਕੋਈ ਝੂਠੀਆਂ ਗਵਾਹੀਆਂ ਕਰਵਾ ਰਿਹਾ ਆ, ਅਗਰ ਕੋਈ ਇਦਾਂ ਦੀ ਗੱਲ ਹੈਗੀ ਆ, ਤੇ ਤੁਸੀਂ ਉਹਦੀ ਜਾਂਚ ਕਰਵਾਓ, ਜਾਂਚ ਕਰਵਾਓ ਤੇ ਉਹ ਬੰਦਾ ਦੋਸ਼ੀ ਪਾਇਆ ਜਾਵੇ, ਅਸੀਂ ਆਪ ਤੁਹਾਡੇ ਨਾਲ ਖੜੇ ਹੋਵਾਂਗੇ। ਸੋ ਪਖੰਡਵਾਦ ਤੇ ਇਦਾਂ ਖਤਮ ਹੋਊਗਾ। ਆ ਇਦਾਂ ਦੇ ਗਰਮਜੋਸ਼ੀ ਦੇ ਬਿਆਨ ਦੇ ਕੇ ਜਿੱਦਾਂ ਇਹ ਕਰਦਾ ਪਿਆ ਭਗਤ ਸਿੰਘ ਦੁਆਬੀ ਤੇ ਜਾਂ ਇੱਕ ਆਇਆ ਤੇਜਸਵੀ, ਇਦਾਂ ਨਹੀਂ ਹੁੰਦੇ ਮਸਲੇ ਹੱਲ। ਸਿਰਫ ਦੋਸ਼ ਲਾ ਦੇਣਾ ਕਾਫੀ ਨਹੀਂਗਾ। ਅੱਜ ਤੱਕ ਭਾਰਤ ਦੀ ਕਿਸੇ ਅਦਾਲਤ ਵਿੱਚ ਇਹ ਜਿੰਨੇ ਵੀ ਦੋਸ਼, ਇਹ ਹੁਣ ਥੋੜ੍ਹੀ ਲੱਗਣ ਲੱਗੇ ਆ, ਇਹ ਲਾਉਂਦੇ ਆਏ ਆ, ਅੱਜ ਤੱਕ ਸਾਬਤ ਨਹੀਂ ਹੋ ਸਕਿਆ। ਔਰ ਇਹ ਚੀਜ਼ ਸਿੱਧ ਕਰਦੀ ਹੈ ਕਿ ਇਹ ਸਿਰਫ ਔਰ ਸਿਰਫ ਦੋਸ਼ ਆ, ਇਸ ਤੋਂ ਅੱਗੇ ਕੁਛ ਕੁਛ ਹੈਗਾ ਨਹੀਂ ਹੈ।
ਸੋ ਬਰਾਏ ਮਿਹਰਬਾਨੀ ਆਪਾਂ ਮਿਲ ਜੁਲ ਕੇ ਰਹੀਏ। ਇਹੋ ਜਿਹੇ ਜਿਹੜੇ ਗਰਮਜੋਸ਼ੀ ਲੋਕ ਕੌਮ ਨੂੰ ਲੜਾਉਣਾ ਚਾਹੁੰਦੇ ਆ, ਅੱਜ ਨਿਊਜ਼ੀਲੈਂਡ 'ਚ ਹੋਇਆ, ਕੱਲ੍ਹ ਨੂੰ ਹੋਰ ਜਗ੍ਹਾਵਾਂ ਦੇ ਉੱਤੇ ਇਦਾਂ ਦਾ ਕੰਮ ਹੋਵੇ, ਇਹ ਤੇ ਪਤਾ ਹੀ ਆ ਤੁਹਾਨੂੰ ਵੀ ਕਿਸੇ ਸ਼ਰਾਰਤੀ ਦੀ ਸ਼ਰਾਰਤ ਹੈ ਜਿਹਨੇ ਇਹਨਾਂ ਨੂੰ ਅੱਗੇ ਕੀਤਾ ਹੋਇਆ, ਔਰ ਉਸ ਸ਼ਰਾਰਤੀ ਤੋਂ ਤੁਸੀਂ ਵੀ ਅਣਜਾਣ ਨਹੀਂ ਹੋ, ਉਹਨਾਂ ਸ਼ਰਾਰਤੀਆਂ ਤੋਂ ਤੁਸੀਂ ਅਣਜਾਣ ਨਹੀਂ ਹੋ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਕੁਛ ਨਾ ਕੁਛ ਕਰਕੇ ਪੰਜਾਬ ਦੇ ਵਿੱਚ ਸਿੱਖਾਂ ਨੂੰ ਤੇ ਕ੍ਰਿਸਚਨਾਂ ਨੂੰ ਲੜਾਉਣਾ ਚਾਹੁੰਦੇ ਆ। ਉਹਦੇ ਪਿੱਛੇ ਦਾ ਮਕਸਦ ਇਹ ਨਹੀਂ ਹੈ ਕਿ ਇਹਦੇ 'ਚ ਕ੍ਰਿਸਚਨਾਂ ਦਾ ਨੁਕਸਾਨ ਹੋਊਗਾ, ਲੜਾਈ ਝਗੜਾ ਹੋਊਗਾ, ਮਾਰੇ ਜਾਣਗੇ ਕੁਛ ਸੈਂਕੜੇ ਲੋਕ, ਕੋਈ ਵੱਡੀ ਗੱਲ ਨਹੀਂ। ਪਰ ਯਾਦ ਰੱਖਿਓ, ਜਿਹੜਾ ਪਿੱਛੇ ਕਰਾਉਂਦਾ ਪਿਆ ਨਾ, ਉਹਦੀ ਇੱਕੋ ਸੋਚ ਹੈਗੀ ਹੈ, ਉੱਥੇ ਤੇ ਕੋਈ ਮਰ ਜਾਣਗੇ ਸੌ, ਸੌ ਪੰਜਾਹ, ਕੋਈ ਦੋ ਸੌ, ਪੰਜ ਸੌ ਮਰ ਜਾਊਗਾ, ਪਰ ਇੰਟਰਨੈਸ਼ਨਲ ਲੈਵਲ ਤੇ ਇਹ ਤੁਹਾਡਾ ਚਿਹਰਾ, ਸਿੱਖੀ ਦਾ ਚਿਹਰਾ ਐਡਾ ਘਿਨਾਉਣਾ ਪੇਸ਼ ਕਰਨਾ ਚਾਹੁੰਦੇ ਆ, ਦੱਸਣਾ ਚਾਹੁੰਦੇ ਆ ਕਿ ਪੰਜਾਬ 'ਚ ਰਹਿਣ ਵਾਲਾ ਸਿੱਖ ਜਾਂ ਇੰਡੀਆ 'ਚ ਰਹਿਣ ਵਾਲਾ ਸਿੱਖ ਕ੍ਰਿਸਚਨਾਂ ਦਾ ਦੁਸ਼ਮਣ ਆ, ਔਰ ਉਹਦੇ ਏਵ ਦੇ ਵਿੱਚ ਬਾਅਦ ਵਿੱਚ ਕ੍ਰਿਸਚਨ ਕੰਟਰੀਆਂ ਦੇ ਵਿੱਚ ਉਹ ਕੀ ਮਾਹੌਲ ਬਣੂਗਾ, ਔਰ ਫਿਰ ਗੱਲ ਫਿਰ ਉੱਥੇ ਹੀ ਆ ਜਾਣੀ ਹੈ। ਇੱਦਾਂ ਦੇ ਕੁਛ ਸ਼ਰਾਰਤੀ ਲੋਕ ਇਹਨਾਂ ਤੇ ਆਪਣੇ ਘਰ ਬੈਠੇ ਹੋਣਾ, ਪੰਜਾਬ ਦੇ ਵਿੱਚ ਕੁਛ ਬੇਕਸੂਰ ਕ੍ਰਿਸਚਨ ਮਾਰੇ ਜਾਣਗੇ ਤੇ ਵਰਲਡ ਵਾਈਡ ਬੇਕਸੂਰ ਸਿੱਖ ਮਾਰੇ ਜਾਣਗੇ, ਤੇ ਇਹ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣਗੇ। ਸੋ ਕਾਨੂੰਨ ਹੈਗਾ ਆ, ਹਰ ਥਾਂ ਦੇ ਉੱਤੇ ਕਾਨੂੰਨ ਆ। ਅਗਰ ਪਖੰਡਵਾਦ ਕਿਤੇ ਨਜ਼ਰ ਆਉਂਦਾ, ਉਦੋਂ ਉਹਦੀ ਤਹਿਕੀਕਾਤ ਕਰਾਓ। ਐਡੀਆਂ ਐਡੀਆਂ ਭਾਰਤ ਦੀਆਂ ਏਜੰਸੀਆਂ, ਪੰਜਾਬ ਦੀਆਂ ਏਜੰਸੀਆਂ, ਤੁਹਾਡੇ ਅਗਰ ਪੰਜਾਬ ਦੇ ਵਿੱਚ ਤੇ ਸਿੱਖਾਂ ਦੀ ਸਰਕਾਰ ਆ ਨਾ, ਭਾਵੇਂ ਕਿਸੇ ਪਾਰਟੀ ਤੋਂ ਆਵੇ, ਤੇ ਉਹ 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 ਜਾਂਚ ਕਰ ਸਕਦੇ ਆ। ਜਾਂਚ ਕਰੋ, ਦੋਸ਼ੀ ਨਹੀਂ ਬਚਣਾ ਚਾਹੀਦਾ, ਭਾਵੇਂ ਕ੍ਰਿਸਚਨ ਹੋਵੇ ਤੇ ਭਾਵੇਂ ਸਿੱਖ ਹੋਵੇ, ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਲੇਕਿਨ ਦੂਜੇ ਦੀ ਗੱਲ ਨੂੰ ਪਖੰਡ ਕਹਿ ਦੇਣਾ ਤੇ ਆਪਣੀ ਦੇ ਉੱਤੇ ਪਰਦਾ ਪਾ ਜਾਣਾ, ਇਹ ਮੈਂ ਸਮਝਦਾ ਇਹ ਠੀਕ ਨਹੀਂ ਆ। ਸੋ ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਆ। ਸੋ ਆਪਾਂ ਆਪਣੀ ਭਾਈਚਾਰਕ ਸਾਂਝ ਨੂੰ ਬਣਾਏ ਰੱਖੀਏ। ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ ਕ੍ਰਿਸਚਨ ਨਾਲ ਧੱਕਾ ਹੋਵੇ, ਅਸੀਂ ਨਹੀਂ ਚਾਹੁੰਦੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਨਾਲ ਧੱਕਾ ਹੋਵੇ, ਕਿਉਂਕਿ ਧੱਕਾ ਜਿਹਨਾਂ ਨਾਲ ਹੋਣਾ, ਉਹਨਾਂ ਨੇ ਕਿਹਾ ਹੀ ਕਿਸੇ ਨੂੰ ਕੁਛ ਨਹੀਂ ਹੁੰਦਾ। ਜਿਹਨਾਂ ਨਾਲ ਧੱਕਾ ਹੋਣਾ, ਉਹਨਾਂ ਨੇ ਕਿਸੇ ਨੂੰ ਕੁਛ ਕਿਹਾ ਹੀ ਨਹੀਂ ਹੁੰਦਾ, ਉਹ ਬੇਕਸੂਰ ਹੁੰਦੇ ਆ, ਤੇ ਜਿਨ੍ਹਾਂ ਨੇ ਕਿਹਾ ਹੁੰਦਾ ਉਹ ਮੌਜ ਕਰਨ ਡਏ ਹੁੰਦੇ ਆ। ਸੋ ਆਓ ਅਸੀਂ ਪਿਆਰ ਮੁਹੱਬਤ ਨਾਲ ਰਹੀਏ, ਰੱਬ ਦੇ ਨਾਮ ਦੇ ਉੱਤੇ ਨਾ ਲੜੀਏ, ਰੱਬ ਇੱਕੋ ਹੀ ਹੈ।
ਸਿਰਫ ਸਾਡੇ ਜਿਹੜੇ ਪ੍ਰੋਹਿਤ ਲੋਕ ਆ, ਇਹਨਾਂ ਨੇ ਹੀ ਨਫ਼ਰਤ ਦੇ ਬੀਜ ਬੀਜੇ ਹੋਏ ਆ ਕੌਮਾਂ ਦੇ ਨਾਮ ਦੇ ਉੱਤੇ, ਮਜ਼ਹਬਾਂ ਦੇ ਨਾਮ ਦੇ ਉੱਤੇ। ਇਹਨਾਂ ਦੀਆਂ ਸ਼ਰਾਰਤਾਂ ਤੋਂ ਬਚੀਏ, ਇਹਨਾਂ ਦੇ ਭੜਕਾਊ ਭਾਸ਼ਣਾਂ ਤੋਂ ਬਚੀਏ, ਇਨਸਾਨ ਨੂੰ ਇਨਸਾਨ ਸਮਝੀਏ ਔਰ ਉਹਦੀ ਇਨਸਾਨ ਵਾਂਗੂ ਕਦਰ ਕਰੀਏ। ਰੱਬ ਤੁਹਾਨੂੰ ਸਾਰਿਆਂ ਸੁਣਨ ਵਾਲਿਆਂ ਨੂੰ ਸਮਝ ਬੁੱਧ ਦੇਵੇ ਤਾਂ ਕਿ ਅਸੀਂ ਇਹਦੇ ਉੱਤੇ ਫੈਸਲਾ ਲਈਏ ਔਰ ਜਿਹੜਾ ਵੀ ਕੋਈ ਸ਼ਰਾਰਤੀ ਬੰਦਾ, ਭਾਵੇਂ ਉਹ ਕ੍ਰਿਸਚਨਾਂ ਵਿੱਚ ਹੋਵੇ, ਭਾਵੇਂ ਉਹ ਸਿੱਖਾਂ ਵਿੱਚ ਹੋਵੇ, ਉਹ ਕੌਮ ਦੇ ਆਪਣੇ ਹੀ ਲੋਕ ਉਹਦੇ ਉੱਤੇ ਐਕਸ਼ਨ ਕਰਨ ਤੇ ਕਦੇ ਵੀ ਦੰਗਾ ਫਸਾਦ ਨਹੀਂ ਹੋਵੇਗਾ। ਰੱਬ ਤੁਹਾਡੇ ਸਾਰਿਆਂ ਦੇ ਨਾਲ ਹੋਵੇ ਜੀ।